ਦੇਖੋ ਤੁਹਾਡੇ, ਆਹ ਦੇਖੋ, ਆਪ ਜੀ ਦੇ ਰਾਹੀਂ ਦੋਵੇਂ ਹੱਥ ਜੋੜ ਕੇ, ਮੇਰਾ ਕੋਈ ਨਿੱਜੀ ਕੰਮ ਨਹੀਂ ਜੀ। ਮੈਂ SGPC ਦੇ ਪ੍ਰਧਾਨ ਸਾਹਿਬ ਵੀ, ਉਹ ਕਹਿਣਗੇ ਮੈਂ ਡੰਡੌਤ ਬੰਦਨਾ ਵੀ ਕਰ ਦਿੰਦਾ, ਤੇ ਸਾਡੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਜੋ ਵੀ ਡਿਜ਼ਾਈਨ 'ਚ ਚੇਂਜ ਕਰਨੇ, ਵੈਸੇ ਆਲਰੇਡੀ SGPC ਤੋਂ ਅਸੀਂ ਅਪਰੂਵ ਕਰਾਇਆ ਹੋਇਆ। ਜਿਹੜਾ ਸੇਮ ਮਾਡਲ ਕਾਰ ਸੇਵਾ ਵਾਲੇ ਬਾਬਾ ਜੀ ਨੇ ਬਣਾਇਆ, ਉੱਥੇ ਪਿਆ ਵੀ ਹੋਇਆ ਤਖਤ ਸਾਹਿਬ ਦੇ ਸਾਹਮਣੇ। ਜੇ ਅਗਰ ਕੋਈ ਉਹਨਾਂ ਨੂੰ ਮੇਨ ਗੇਟ ਤੋਂ, ਡਿਉਢੀ ਤੋਂ ਇਤਰਾਜ਼, ਅਸੀਂ ਬਦਲ ਦਿੰਦੇ। ਜੋ ਵੀ ਡਿਜ਼ਾਈਨ ਚੇਂਜ ਹੈ, 20 ਕਰੋੜ ਰੁਪਏ ਦਾ ਕੰਮ ਹੈ। ਇਸ ਤੋਂ ਬਾਅਦ ਫੇਜ਼ 2 ਸ਼ੁਰੂ ਹੋਣਾ। ਫੇਜ਼ 2 ਦੇ ਵਿੱਚ ਹੋਰ ਵੀ ਜ਼ਰੂਰੀ ਹੈ, ਉਹ ਮੇਰਾ ਸੁਪਨਾ ਹੈ, ਹਰ ਇੱਕ ਸਿੱਖ ਦਾ ਸੁਪਨਾ ਹੈ ਕਿ ਜਿਹੜਾ ਤਖਤ ਸ੍ਰੀ ਕੇਸਗੜ੍ਹ ਜਾਵੇ, ਉਹ ਗੁਰਦੁਆਰਾ ਸੀਸਗੰਜ ਸਾਹਿਬ ਵੀ ਨਤਮਸਤਕ ਹੋਵੇ। ਇਸ ਵਾਰੀ ਅਸੀਂ ਉਹ ਕੋਰੀਡੋਰ ਬਣਾਇਆ ਸੀ, ਸਾਢੇ 3 ਸਾਲਾਂ ਤੇ ਕਿੰਨੀ ਤਾਰੀਫ ਹੋਈ ਜੀ। ਤੇ ਫਿਰ ਉਹਦੇ ਵਿੱਚ ਹੀ ਕਿ ਤਖਤ ਸਾਹਿਬ ਨੂੰ ਜਿਹੜਾ ਕੋਰੀਡੋਰ ਹੈ, ਇੱਕ ਸੇਮ ਕੋਰੀਡੋਰ ਡਿਜ਼ਾਈਨ ਦਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੱਕ, ਤਾਂ ਕਿ ਪੂਰਾ ਇੱਕ ਕੰਪੋਨੈਂਟ ਬਣ ਜਾਵੇ, ਹਰ ਸੰਗਤ ਤਖਤ ਸਾਹਿਬ ਦੇ ਨਾਲ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ, ਗੁਰੂ ਸਾਹਿਬ ਦੇ ਜਿਹੜਾ ਕਿਲ੍ਹਾ ਉੱਥੇ ਵੀ ਨਤਮਸਤਕ ਹੋਵੇ, ਤੇ ਗੁਰੂ ਸਾਹਿਬ ਦੇ ਪਹਿਲੇ ਘਰ ਤੇ ਅਨੰਦਪੁਰ ਸਾਹਿਬ ਦੀ ਪਹਿਲੀ ਇਮਾਰਤ ਤੇ, ਤੇ ਗੁਰਦੁਆਰਾ ਸੀਸਗੰਜ ਸਾਹਿਬ, ਇੱਕ ਪੂਰਾ ਉਹ 800-900 ਮੀਟਰ ਦਾ ਕੋਰੀਡੋਰ ਬਣਨਾ। ਪਲੱਸ ਇੱਧਰੋਂ ਜਿਹੜਾ ਹੈ ਅੱਜ ਤੁਸੀਂ ਚੜ੍ਹਾਈ ਹੈ ਜਿਹੜੀ, ਉੱਥੇ ਬਹੁਤ ਸੋਹਣਾ ਸੰਗਮਰਮਰ ਵੀ ਹੈ, ਲਿਫਟ ਦੀ ਪ੍ਰੋਵੀਜ਼ਨ ਵੀ ਹੈ। ਅੱਜ ਸਾਡੇ ਬਜ਼ੁਰਗ ਚੜ੍ਹ ਹੀ ਨਹੀਂ ਪਾਉਂਦੇ ਉੱਥੋਂ ਸਾਨੂੰ। ਤੇ ਪਲੱਸ ਜਦੋਂ ਆਣਗੇ ਸਾਡਾ ਟੂਰਿਜ਼ਮ ਵਧੂਗਾ, ਦੁਨੀਆ ਤੋਂ ਆ ਕੇ ਇੱਥੇ ਜਿਹੜੇ ਹੈ ਲੋਕ ਨਤਮਸਤਕ ਹੁੰਦੇ, ਹੋਰ ਸੋਹਣਾ ਹੋਊਗਾ। ਤਾਂ ਮੇਰਾ ਕੋਈ ਨਿੱਜੀ ਉਹ ਕਾਰਜ ਨਹੀਂ ਹੈ, ਇਹ ਸਾਰੇ ਇਲਾਕੇ ਦੀ ਮੰਗ ਸੀ। ਪਲੱਸ ਅਸੀਂ ਮਲਟੀ ਲੈਵਲ ਕਾਰ ਪਾਰਕਿੰਗ ਵੀ ਲੈ ਕੇ ਆ ਰਹੇ ਹਾਂ। ਪਲੱਸ ਅਨੰਦਪੁਰ ਸਾਹਿਬ ਦੇ ਸਾਰੇ ਬਾਜ਼ਾਰ ਦੀ ਜਿਹੜੀ ਲੁੱਕ ਹੈ ਇੱਕ ਕਰ ਰਹੇ ਹਾਂ, ਸਫੇਦ ਰੰਗ ਦੇ ਪੰਜਾਬੀ ਚ, ਗੁਰਮੁਖੀ ਚ ਜਿਹੜੇ ਬੋਰਡ ਹੈ ਉਹ ਲੱਗ ਰਹੇ ਨੇ, ਤਾਂ ਕਿ ਅਨੰਦਪੁਰ ਸਾਹਿਬ ਸੋਹਣਾ ਲੱਗੇ। ਗੁਰੂ ਸਾਹਿਬ ਦੀ ਧਰਤੀ, ਅੱਜ ਪਾਰਕਿੰਗ ਦੀ ਇੰਨੀ ਦਿੱਕਤ ਹੈ ਸਾਨੂੰ। ਕਿੰਨਾ ਦੁੱਖ ਹੁੰਦਾ ਜੀ, ਕੋਈ ਬਾਹਰੋਂ ਮੱਥਾ ਟੇਕਣ, ਉਹਦੀ ਗੱਡੀ ਚੋਰੀ ਹੋ ਗਈ। ਤੇ ਸਾਨੂੰ, ਅਸੀਂ ਤਾਂ ਦੇਖੋ, ਅਸੀਂ ਪੈਸਾ ਨਹੀਂ ਮੰਗ ਰਹੇ। ਪੈਸਾ ਲੈ ਕੇ ਟੈਂਡਰ ਹੁਣ ਪਿਛਲੇ 3 ਮਹੀਨਿਆਂ ਤੋਂ ਜਿਹੜਾ ਹੈ ਕੰਮ ਬੰਦ ਪਿਆ। ਕੋਈ ਨਿੱਜੀ
ਉਹ ਕਹਿੰਦੇ ਦਿੱਖ ਨਹੀਂ ਦਿਖਣੀ, ਤਖਤ ਸ੍ਰੀ ਕੇਸਗੜ੍ਹ ਦੀ ਦਿੱਖ ਨਹੀਂ।
ਗੇਟ ਮੈਂ ਕਹਿੰਦਾ ਜਿੱਦਾਂ ਕਰਨਾ, ਉਹ ਜਿਵੇਂ ਕਾਗਜ਼ ਨੂੰ ਡਿਜ਼ਾਈਨ ਦੇ ਦਿੰਦੇ ਸਾਡੇ, ਜੋ ਕੱਟਣਾ ਕੱਟ ਦੇਣ, ਜੋ ਕਰਨਾ ਕਰ ਦੇਣ, ਇਸ ਤਰ੍ਹਾਂ ਸੋਹਣਾ ਬਣਾਉਣਾ ਚਾਹੁੰਦੇ। ਮੈਂ ਤਾਂ ਸੋਹਣਾ ਬਣਾਉਣਾ, ਜੋ ਕਰਨਾ ਜਿੱਦਾਂ ਉਹ ਕਹਿੰਦੇ ਕਰਨ, ਅਸੀਂ ਬਸ ਇਹ ਹੈ ਜੀ।
Thank you ਜੀ।